Punjabi singer Sarthi K ਦੇ ਕੋਰਟਾਂ ਦੀ ਹੁਕਮ ਤੇ ਹੋਇਆ ਮਕਾਨ ਖਾਲੀ। ਮਕਾਨ ਮਾਲਕ ਦਵਿੰਦਰ ਸਿੰਘ ਸੈਣੀ ਨੇ ਦੱਸਿਆ ਕਿ ਵੈਬਲਰ ਸੁਸਾਇਟੀ ਸੈਕਟਰ 91 ਦੇ ਵਿੱਚ 15 ਸਾਲਾਂ ਤੋਂ ਇਹ ਮਕਾਨ ਮੁੱਲ ਲਿਆ ਸੀ ਅਤੇ ਤਕਰੀਬਨ 4 ਸਾਲ ਤੋਂ ਪੰਜਾਬੀ singer sarthi K ਨੂੰ ਕਿਰਾਏ ਤੇ ਦਿੱਤਾ ਸੀ, ਜਿਸ ਦਾ ਕਿਰਾਇਆ ਤਕਰੀਬਨ 20 ਲੱਖ ਦੇ ਕਰੀਬ ਬਣ ਗਿਆ ਸੀ ਅਤੇ ਕਿਰਾਇਆ ਨਾ ਦੇਣ ਦੀ ਸੂਰਤ ਵਿੱਚ ਹਾਈ ਕੋਰਟ ਵੱਲੋਂ ਇਸ ਨੂੰ ਖਾਲੀ ਕਰਨ ਦੇ ਆਰਡਰ ਸੁਣਾਏ ਗਏ ਸਨ ਅਤੇ ਅੱਜ ਮੌਕੇ ਤੇ ਪਹੁੰਚ ਕੇ ਇਸ ਨੂੰ ਖਾਲੀ ਕਰਵਾਇਆ ਜਾ ਰਿਹਾ ਤੇ sarthi K ਦੇ ਇਨੀ ਦਿਨੀ ਕੈਨੇਡਾ ਦੇ ਵਿੱਚ ਹਨ ਤੇ ਪਿਛਲੇ ਦਿਨੀ ਹਸਪਤਾਲ ਵਿੱਚ ਬਿਮਾਰ ਪਏ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ।
ਸਰ, ਨਾਮ ਦੱਸ ਦਿਓ ਕੀ ਆ?
ਦਵਿੰਦਰ ਸਿੰਘ ਸੈਣੀ।
ਸੈਣੀ ਸਾਹਿਬ, ਇਹ ਕਿਸ ਦਾ ਮਕਾਨ ਸੀ ਜਿਹੜਾ ਖਾਲੀ ਕਰਾਇਆ, ਇਹਦਾ ਕੀ ਸਟੇਟਸ ਕੀ ਹੈ, ਦੱਸੋ ਮੈਨੂੰ।
ਇਹ ਲਿੱਤੇ ਨੂੰ ਤਾਂ 15 ਸਾਲ ਹੋ ਗਏ ਜੀ।
ਕਿਹਨੇ ਲਿਆ ਸੀ?
ਮੇਰੇ ਅਲਾਟਮੈਂਟ ਹੈ ਸਰ ਪਹਿਲੇ।
ਨਾ ਨਾ, ਇਹ ਕਿਹਨੂੰ ਕਿਰਾਏ ਤੇ ਕਿਹਨੂੰ ਦਿੱਤਾ ਸੀ?
ਇਹ ਪਹਿਲੇ ਤਾਂ ਕਿਸੇ ਹੋਰ ਪਾਰਟੀ ਸੀ, ਇਹ 5-6 ਸਾਲਾਂ ਤੋਂ ਇਹ ਹੈ ਜੀ।
ਕੌਣ ਹੈ ਇਹ?
ਕੀ ਇਹਨਾਂ ਦਾ ਸਿੰਗਰ ਹੈ।
ਸਿੰਗਰ। ਕੇ ਸਾਥ।
ਹਾਂ, ਕੇ ਸਾਥ।
ਅੱਛਾ ਜੀ।
ਹਾਂਜੀ।
ਕੀ ਹੁਣ ਇਹ ਕਿਰਾਇਆ ਵਗੈਰਾ ਨਹੀਂ ਦੇ ਰਿਹਾ ਸੀ?
ਕਿਰਾਇਆ ਨਹੀਂ ਸੀ ਦੇ ਰਿਹਾ ਤੇ ਇੱਕ ਦੋ ਵਾਰੀ ਰਿਕੁਐਸਟ ਵੀ ਕੀਤੀ ਹੱਥ ਜੋੜ ਕੇ। ਪਹਿਲੇ ਤਾਂ ਕਹਿੰਦਾ ਮੈਂ ਖਾਲੀ ਕਰ ਦਾਂਗਾ, ਬਾਅਦ ਚ ਹੀ ਡਿਨਾਈਡ ਐਂਡ ਉਲਟੇ ਗਾਲੀ ਗਲੋਚ ਕੀਤੀ।
ਅੱਛਾ ਜੀ।
ਹਾਂਜੀ।
ਕੋਈ ਕੋਰਟ ਵਿੱਚ ਕੇਸ ਕਰਵਾਇਆ ਹੋਇਆ?
ਹਾਂਜੀ, ਇਹਨਾਂ ਨੇ ਕੀਤਾ ਸੀ।
ਅੱਛਾ ਜੀ।
ਹਾਂਜੀ।
ਕੋਈ ਸਟੇ ਸੀ ਉਹਨਾਂ ਕੋਲੇ?
ਨਹੀਂ, ਸਟੇ ਤਾਂ ਨਹੀਂ, ਹਾਈ ਕੋਰਟ 'ਚ ਗਏ ਸੀਗੇ, ਹਾਈ ਕੋਰਟ 'ਚ ਵੀ ਸਟੇ ਟੁੱਟ ਗਈ ਸੀ ਤੇ ਲੋਅਰ ਕੋਰਟ ਤੋਂ ਵੀ।
ਮਤਲਬ ਇਹ ਆਪ ਹੀ ਕੋਰਟ ਗਏ ਸੀ ਆਪ ਹੀ?
ਹਾਂਜੀ, ਇਹਨਾਂ ਨੇ ਪਹਿਲੇ ਪੁਲਿਸ 'ਚ ਰਿਪੋਰਟ ਕੀਤੀ ਮੇਰੇ ਅਗੇਂਸਟ। I'm suffering from heart attack ਤੇ ਮੈਨੂੰ ਰਾਦਰ ਕਾਫੀ ਪ੍ਰੋਬਲਮ ਰਹੀ ਹੈਲਥ ਦੀ। ਬਾਹਰ ਬਾਹਰ ਗਿਆ ਸੀਗਾ ਮੈਂ, ਬਾਹਰੋਂ ਮੈਨੂੰ ਆਉਣਾ ਪਿਆ ਸਪੈਸ਼ਲੀ ਇਹਦੇ ਲਈ ਤੇ ਬੱਚੇ ਵੀ।
ਕਿਹੜੀ ਜਗ੍ਹਾ ਸੀ?
USA ਗਿਆ ਸੀ।
ਓਕੇ।
ਹਾਂਜੀ।
ਹੁਣ ਕਿੰਨਾ ਕਿਰਾਇਆ ਕਿੰਨਾ ਸੀ ਜਿਹੜਾ ਤੁਹਾਡਾ ਪੈਂਡਿੰਗ ਹੈ?
ਕਿਰਾਇਆ ਮੇਰੇ ਖਿਆਲ ਕੋਰਟ ਨੇ ਹੀ ਆਰਡਰ ਕੀਤੇ ਜਿਹੜੇ 20-22 ਲੱਖ ਹੈ।
ਹੁਣ ਤੁਹਾਨੂੰ ਦੇ ਦਾਂਗੇ ਕਿਰਾਇਆ ਜੀ?
ਜਿਸ ਤਰ੍ਹਾਂ ਦਾ ਹਾਲਾਤ ਹੈ, ਮੈਨੂੰ ਤਾਂ ਲੱਗਦਾ ਨਹੀਂ ਜੀ।
ਮਤਲਬ ਕਿ ਤੁਸੀਂ ਕਿਵੇਂ ਰਿਕਵਰੀ ਕਰੋਗੇ ਕੀ
ਹੁਣ ਪਤਾ ਨਹੀਂ ਕੋਰਟ ਹੁਣ ਕੀ ਕਰਦਾ ਹੈ ਜੀ। ਮੇਰੇ ਲਈ ਵੀ ਪਹਿਲਾ ਐਕਸਪੀਰੀਅੰਸ ਹੈ ਜੀ ਲਾਈਫ ਦਾ।
ਓਕੇ।
ਹਾਂਜੀ ਹਾਂਜੀ।
ਅੱਛਾ ਭਾਜੀ, ਇਹ ਸੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਰਹਿ ਰਹੇ ਹੈ, ਇੱਥੇ ਫਲੈਟ 'ਚ ਰਹਿ ਰਹੇ ਸੀ, ਇਹ ਇੱਕ ਮਸ਼ਹੂਰ ਸਿੰਗਰ ਹੈ। ਚਲੋ ਕਿਸੇ ਦੇ ਵਿਅਕਤੀਤਵ ਬਾਰੇ ਆਪਾਂ ਕਹਿੰਦੇ ਚੰਗੇ ਨਹੀਂ ਲੱਗਦੇ, ਪਰ ਕੇ ਸਾਥੀ ਤੇ ਜਿਹੜੇ ਇਹ ਸਿੰਗਰ ਹੈ, ਅੱਜ ਕੱਲ ਦੇ ਬੱਚੇ ਇਹਨਾਂ ਨੂੰ ਦੇਖ ਕੇ ਬੜਾ ਇਨਸਪਾਇਰ ਹੁੰਦੇ ਆ, ਪਰ ਇਹਨਾਂ ਦੇ ਅੰਦਰੋਂ ਕੀ ਹਾਲਾਤ ਹੈ ਆਪਾਂ ਨੂੰ ਦੇਖਣ ਨੂੰ, ਭਲਾ ਭੰਤੀ ਦੇਖਣ ਨੂੰ ਮਿਲ ਰਿਹਾ। ਕਿਸੇ ਇੱਕ ਹਾਰਟ ਅਟੈਕ ਦੇ ਪੇਸ਼ੈਂਟ ਦਾ ਮਕਾਨ ਆਪਾਂ ਨੇ ਨੱਪਿਆ ਹੋਇਆ ਹੈ। 20 ਸਾਲ ਤੋਂ ਅਗਲਾ ਇਹ ਮਕਾਨ ਵਾਸਤੇ ਜਦੋਜਹਿਦ ਕਰ ਲਿਆ। ਸਰਕਾਰਾਂ ਨੇ ਲੱਖਾਂ ਰੁਪਇਆ ਇਹਨਾਂ ਵੱਲ ਜਿਹੜਾ ਕਿਰਾਇਆ ਖੜਾ ਹੋਇਆ, ਉਹਦੀ ਰਿਕਵਰੀ ਅਲੱਗ ਪਈ ਹੋਈ ਹੈ ਤੇ ਇਹਨਾਂ ਨੂੰ ਸਗੋਂ ਦੀ ਕੋਰਟ ਕੇਸ ਇਹਨਾਂ ਅਗੇਂਸਟ ਹੀ ਪਾ ਕੇ, ਥਾਣਿਆਂ 'ਚ ਇਹਨਾਂ ਦੇ ਅਗੇਂਸਟ ਹੀ ਜਾ ਕੇ ਇਹਨਾਂ ਨੂੰ ਹੀ ਤੰਗ ਕਰ ਰਹੇ ਸੀ ਲਿਜਾ ਕੇ, ਪਰ ਕੋਰਟਾਂ ਨੇ ਆਪਣੀ ਭਲੀ ਮਾਨਸੀ ਦਿਖਾਉਂਦੇ ਹੋਏ, ਕੋਰਟਾਂ ਨੇ ਆਪਣਾ ਕੰਮ ਕਰਦੇ ਹੋਏ ਇਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ। ਪੁਲਿਸ ਸਟੇਸ਼ਨ ਜਿਹੜੇ ਇਹਨਾਂ ਨੂੰ ਗੇੜੇ ਮਾਰਨੇ ਪਏ ਜਾਂ ਕੋਰਟਾਂ 'ਚ ਗੇੜੇ ਮਾਰਨੇ ਪਏ, ਉਹ ਇੱਕ ਤਰਾਸਦੀ ਹੈ, but end of the day ਇਹਨਾਂ ਦੇ ਹੱਕ ਵਿੱਚ ਫੈਸਲਾ ਆਇਆ।